ਕੁੰਦਨ ਗੋਗੀਆ ਜੀ। ਸੋ ਬੜਾ ਅੱਛਾ ਇੱਕ ਮਾਹੌਲ ਤੁਸੀਂ ਦੇਖ ਸਕਦੇ ਹੋ ਪਟਿਆਲਾ ਦਾ, ਜਿਹਦੇ ਵਿੱਚ ਕੁੰਦਨ ਗੋਗੀਆ ਜੀ ਮੇਅਰ ਬਣਾ
Political Focus channel ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਬਿਕਰਮਜੀਤ ਸਿੰਘ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪਟਿਆਲਾ ਦੀਆਂ। ਆਖਰ ਪਟਿਆਲਾ ਨੂੰ ਨਵਾਂ ਮੇਅਰ ਪਲੇਠਾ, ਪੰਜਾਬ ਦਾ ਪਹਿਲਾ ਪਲੇਠਾ ਮੇਅਰ ਆਮ ਆਦਮੀ ਪਾਰਟੀ ਨੂੰ ਪਟਿਆਲਾ ਦੇ ਵਿੱਚੋਂ ਮਿਲਿਆ ਹੈ। ਸੋ ਪਟਿਆਲਾ ਦੇ ਵਿੱਚ ਮੈਜੋਰਟੀ ਜਿਹੜੀ ਬਹੁਮਤ ਉਹਨਾਂ ਦਾ ਆਇਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀ। ਤਸਵੀਰਾਂ ਨੇ ਜਿੱਥੇ ਡਾਕਟਰ ਬਲਬੀਰ, ਸਿਹਤ ਮੰਤਰੀ ਅਮਨ ਅਰੋੜਾ, ਪੰਜਾਬ ਦੇ ਪ੍ਰਧਾਨ, ਉਹਨਾਂ ਦੇ ਨਾਲ ਹਰਮੀਤ ਸਿੰਘ ਪਠਾਨ ਮਾਜਰਾ ਅਤੇ ਹੋਰ ਜਿਹੜੇ ਨੁਮਾਇੰਦੇ ਨੇ ਇੱਥੇ ਪਹੁੰਚੇ ਸਨ। ਉਹਨਾਂ ਨੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਕਿਹਾ, ਦੱਸਿਆ ਉਹਨਾਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤਸਵੀਰਾਂ ਦੇ ਵਿੱਚ ਤਸਵੀਰਾਂ ਨੇ। ਹਾਂਜੀ ਪੰਨੂ ਸਾਹਿਬ, ਅੱਜ ਪਲੇਠਾ ਮੇਅਰ ਮਿਲਿਆ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਪਟਿਆਲਾ ਦੇ ਵਿੱਚੋਂ, ਆ ਕਿੱਦਾਂ ਵੇਖ ਰਹੇ ਹੋ ਤੁਸੀਂ ਇਸ ਇਤਿਹਾਸਕ ਦਿਨ ਨੂੰ, ਕਿੱਦਾਂ ਵੇਖ ਰਹੇ ਹੋ?
ਇੱਕ ਮਿੰਟ ਯਾਰ, ਕੀ ਹੋ ਗਿਆ?
ਪਟਿਆਲਾ ਮੇਰਾ ਆਪਣਾ ਸ਼ਹਿਰ ਵੀ ਹੈ ਜੀ, ਇਹਦੇ ਕਰਕੇ ਮੈਨੂੰ ਦੋਹਰੀ ਖੁਸ਼ੀ ਹੈ।
ਹੂੰ
ਔਰ ਜਿਹੜੀ ਪਹਿਲੀ ਖੁਸ਼ੀ ਉਹ ਇਸ ਗੱਲ ਦੀ ਹੈ ਕਿ ਜਿਹੜੇ ਪਾਰਟੀ ਦੇ ਨਾਲ ਜੁੜੇ ਹੋਏ ਲੋਕ ਸੀ, ਜਿਹੜੇ ਸ਼ੁਰੂ ਤੋਂ ਜਦੋਂ ਵੀ ਤੁਸੀਂ ਕਵਰੇਜ ਕਰਦੇ ਰਹੇ ਹੋ, ਕਿਹੜੀ ਜਗ੍ਹਾ ਜਿੱਥੇ ਇਹ ਲੋਕ ਖੜੇ ਨਹੀਂ ਸੀ ਹੁੰਦੇ, ਉਹਨਾਂ ਲੋਕਾਂ ਨੂੰ ਇੰਨਾ ਉੱਚ ਅਹੁਦਿਆਂ ਦੇ ਉੱਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਸੰਦੀਪ ਪਾਠਕ ਜੀ, ਜਿਹਨਾਂ ਅਮਨ ਅਰੋੜਾ ਜੀ ਜਿਨ੍ਹਾਂ ਦੀ ਡਿਊਟੀ ਲੱਗੀ ਸੀ, ਉਹਨਾਂ ਸਭ ਨੇ ਇਹਨਾਂ ਅਹੁਦਿਆਂ ਦੇ ਉੱਤੇ ਬਿਠਾਇਆ। ਔਰ ਸਾਨੂੰ ਇਸ ਗੱਲ ਦੀ ਪੂਰੀ ਉਮੀਦ ਹੈ ਕਿ ਇਹ ਉਹ ਲੋਕ ਨੇ ਜਿਹੜੇ ਪਟਿਆਲੇ ਦੀ ਹਰ ਗਲੀ ਨੂੰ ਜਾਣਦੇ ਨੇ ਔਰ ਪਟਿਆਲੇ ਦੀ ਹਰ ਗਲੀ ਦੀ ਸਮੱਸਿਆ ਨੂੰ ਸਮਝਦੇ ਨੇ। ਤੇ ਪਟਿਆਲਾ ਜਿਹੜਾ ਕਿ ਸ਼ਾਹੀ ਸ਼ਹਿਰ ਮੰਨਿਆ ਜਾਂਦਾ, ਸ਼ਾਹੀ ਇਸ ਕਰਕੇ ਨਹੀਂ ਕਿ ਉਹ ਰਾਜਿਆਂ ਕਰਕੇ ਆ, ਬਲਕਿ ਇੱਥੋਂ ਦੇ ਜਿਹੜੇ ਲੋਕ ਨੇ ਉਹ ਸੁਭਾਅ ਪੱਖੋਂ ਸ਼ਾਹੀ ਨੇ ਤੇ ਉਹਨਾਂ ਦੀਆਂ ਜੋ ਵੀ ਭਾਵਨਾਵਾਂ ਨੇ ਉਹਨਾਂ ਨੂੰ ਇਹ ਅੱਗੇ ਲੈ ਕੇ ਜਾਣਗੇ ਔਰ ਪਟਿਆਲੇ ਨੂੰ ਪੰਜਾਬ ਦਾ ਹੀ ਨਹੀਂ ਬਲਕਿ ਮੁਲਕ ਦਾ ਇੱਕ ਬਿਹਤਰੀਨ ਸ਼ਹਿਰ ਉਹਦੇ ਵਜੋਂ ਵਿਕਸਿਤ।
ਪੰਨੂ ਸਾਹਿਬ,
ਪੰਨੂ ਸਾਹਿਬ, ਲਗਾਤਾਰ ਕਿਹਾ ਜਾ ਰਿਹਾ ਸੀ ਕਿ ਕੇਡਰ ਕੇਡਰ ਜਿਹੜਾ ਨਾਰਾਜ਼ ਸੀਗਾ ਤੇ ਕੇਡਰ ਦੀ ਗੱਲ ਕੀਤੀ ਜਾਵੇ, ਹੁਣ ਲੱਗਦਾ ਵੀ ਇਸ ਚੋਣ ਦੇ ਨਾਲ ਕੇਡਰ ਥੋੜਾ ਜਿਹਾ ਹੁਣ ਖੁਸ਼ ਦਿਖਾਈ ਦੇਵੇਗਾ?
ਡਿਵੈਲਪਮੈਂਟ ਦੀ ਗੱਲ ਕੀਤੀ ਜਾਂਦੀ ਹੈ ਸਰ, ਡਿਵੈਲਪਮੈਂਟ ਹੈ ਕਿਹੜੇ ਮੁੱਦੇ ਤੇ ਕੀਤੀ ਜਾਊਗੀ ਡਿਵੈਲਪਮੈਂਟ?
ਨਹੀਂ ਨਹੀਂ, ਕੇਡਰ ਕੋਈ ਨਾਰਾਜ਼ ਨਹੀਂ ਹੈ, ਕੇਡਰ ਨੇ ਹੀ ਚੁਣੇ ਨੇ ਇੰਨੇ। ਜੇ ਜੇ ਬਹੁਮਤ ਲੈ ਕੇ ਦਿੱਤਾ ਤਾਂ ਉਹ ਕੇਡਰ ਨੇ ਲੈ ਕੇ ਦਿੱਤਾ। ਅੱਜ ਤੁਸੀਂ ਜਿਹੜੇ ਪਾਰਟੀ ਦੇ ਵਲੰਟੀਅਰਸ ਨੇ ਉਹਨਾਂ ਦੇ ਚਿਹਰੇ ਦੇਖੋ, ਸੋ ਉਹਨਾਂ ਦੇ ਵਿੱਚ ਇੱਕ ਨਵਾਂ ਜੋਸ਼ ਜਿਹੜਾ ਅੱਜ ਉਹ ਭਰਿਆ ਗਿਆ ਔਰ ਇਹ ਜੋਸ਼ ਸਤਾਈ ਤੱਕ ਜਿਹੜਾ ਉਹ ਕਾਇਮ ਰਹਿਣਾ ਚਾਹੀਦਾ। ਇਸੇ ਕਰਕੇ ਪਾਰਟੀ ਨੇ ਇਹਨਾਂ ਲੋਕਾਂ ਨੂੰ ਜਿਹੜੀ ਹੈ ਉਹ ਜ਼ਿੰਮੇਵਾਰੀ।
ਪਰ ਪਰ
ਪੰਨੂ ਸਾਹਿਬ, ਜਿਹੜੀ ਡਿਵੈਲਪਮੈਂਟ ਕਿਸ ਤਰ੍ਹਾਂ ਦੀ ਹੋਊਗੀ? ਕਿਉਂਕਿ ਤ- ਰਫ਼ਤਾਰ ਫੜੂਗੀ, ਮੇਅਰ ਮਿਲ ਗਿਆ, ਐਮਸੀਆਂ ਨੇ ਸਹੁੰ ਚੁੱਕ ਲਿਆ, ਲੱਗਦਾ ਡਿਵੈਲਪਮੈਂਟ ਦੇ ਕੰਮ ਜਿਹੜੇ ਹੋਰ ਤੇਜ਼ੀ ਫੜਨਗੇ?
ਹਰ ਹਾਲਤ 'ਚ ਹੋਣਗੇ ਜੀ, ਜੋ ਜੋ ਇਹ ਕਹੀ ਜਾਣਗੇ। ਉੱਪਰ ਸਰਕਾਰ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਹੈ, ਡਿਵੈਲਪਮੈਂਟ ਜਿਹੜੀ ਹੋਊਗੀ ਹਰ ਪੱਖੋਂ ਹੋਊਗੀ, ਹਰ ਮਾਮਲੇ ਦੇ ਉੱਤੇ ਹੋਊਗੀ, ਹਰ ਗਲੀ ਦੇ ਵਿੱਚ ਜਿਹੜੀ ਉਹ ਹੋਊਗੀ, ਹਰ ਉਸ ਵਾਰਡ ਦੇ ਵਿੱਚ ਵੀ ਹੋਊਗੀ ਜਿੱਥੋਂ ਵਿਰੋਧੀ ਧਿਰਾਂ ਦੇ ਵੀ ਜਿੱਤੇ।
ਪੰਨੂ ਸਾਹਿਬ, ਲਫਾਫਾ ਕਲਚਰ ਲੱਗਦਾ ਨਹੀਂ ਖਤਮ ਹੋਇਆ? ਪਹਿਲਾਂ ਕਾਂਗਰਸ ਤੇ ਅਕਾਲੀ ਚ ਕਲਚਰ ਚੱਲਦਾ ਸੀ ਚੰਡੀਗੜ੍ਹ ਤੋਂ।
ਨਹੀਂ, ਕੋਈ ਲਿਫਾਫਾ ਕਲਚਰ ਨਹੀਂਗਾ ਜੀ, ਇਹ ਕੋਈ ਲਿਫਾਫਾ ਕਲਚਰ ਨਹੀਂਗਾ।
ਹਾਂ
ਇਸ ਤਰ੍ਹਾਂ ਹੈ ਕਿ ਜਿਹੜੀ ਰਿਸਪੌਂਸਿਬਿਲਿਟੀ ਹੁੰਦੀ ਆ, ਜਿਹੜਾ ਸਿਸਟਮ ਹੈ, ਉਹ ਸਿਸਟਮ ਦੇ ਹਿਸਾਬ ਦੇ ਨਾਲ ਹੀ ਚੱਲਦਾ।
ਹੂੰ ਹੂੰ
ਜੇ ਜਿਵੇਂ ਅਮਨ ਅਰੋੜਾ ਜੀ ਜਾਂ ਬਰਿੰਦਰ ਗੋਇਲ ਜੀ ਜਿਹੜੇ ਆਏ, ਉਹਨਾਂ ਦੀ ਡਿਊਟੀ ਪਾਰਟੀ ਨੇ ਲਾਈ, ਕਿਉਂਕਿ ਕਿਸੇ ਚੀਜ਼ ਨੂੰ ਵੀ ਕੰਡਕਟ ਕਰਨਾ ਹੁੰਦਾ ਔਰ ਇਹੀ ਕੋਈ ਵੀ ਜਿਹੜੀ ਪਾਰਟੀ ਆ ਉਹ ਸਿਸਟਮ ਦੇ ਨਾਲ ਚੱਲਦੀ ਹੈ, ਉਸੇ ਸਿਸਟਮ ਦੇ ਤਹਿਤ ਇਹ ਲੋਕ ਜਿਹੜੇ ਉਹ ਚੁਣੇ ਗਏ ਆ।
ਹੂੰ ਹੂੰ
ਨਹੀਂ ਤਾਂ ਅਟਕਲਾਂ ਲਾਉਣ ਨੂੰ ਤਾਂ ਬਹੁਤ ਦਿਨਾਂ ਤੋਂ ਬਹੁਤ ਸਾਰੇ ਲੋਕ ਲਾ ਰਹੇ ਸੀ।
Thank you.
Thank you.
ਐਮਸੀਆਂ ਤੋਂ ਬਿਨਾਂ ਲਗਾਤਾਰ ਲੋਕ ਫਾਇਦੇ ਚੁੱਕ ਰਹੇ।